ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸੋ ਕੱਲ diljitdosanjh ਤੇ ਨੀਰੂ ਬਾਜਵਾ ਦੀ ਜਿਹੜੀ ਫਿਲਮ ਹੈ Jatt And Juliet three ਦਾ Tittle Track release ਹੋਇਆ ਸੀ, ਪਰ ਉਹਦੀ ਵੀਡੀਓ ਨਹੀਂ ਆਈ ਸੀ। ਅੱਜ ਉਸ ਫਿਲਮ ਦੀ ਜਿਹੜਾ ਟਾਈਟਲ ਟਰੈਕ ਹੈ, ਉਸ ਫਿਲਮ ਦਾ ਜਿਹੜਾ ਟਾਈਟਲ ਟਰੈਕ, ਉਸ ਦੀ ਵੀਡੀਓ ਅੱਜ ਆ ਗਈ ਹੈ। ਤੇ ਖਾਸ ਗੱਲ ਇਸ ਦੇ ਵਿੱਚ ਇਹ ਦੇਖਣ ਵਾਲੀ ਹੈ ਕਿ ਇਸ ਵੀਡੀਓ ਦੇ ਵਿੱਚ, ਇਸ ਟਾਈਟਲ ਟਰੈਕ ਦੇ ਵਿੱਚ Ranjit Kaur ਭਾਬੀ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਕੁਝ ਸਮਾਂ ਪਹਿਲਾਂ diljitdosanjh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਭਾਬੀ Ranjit Kaur ਦੇ ਨਾਲ ਤੇ ਜਿੰਦਾ ਹੰਸ ਦੇ ਨਾਲ ਫੋਟੋਸ ਜਿਹੜੀਆਂ ਸਾਂਝੀਆਂ ਕੀਤੀਆਂ ਸਨ। ਤੇ ਹੁਣ ਉਹ ਭਾਬੀ ਜਿਹੜੀ ਹੈ, ਜਿਹਨਾਂ ਨੂੰ ਆਪਾਂ ਦੂਜੇ ਨਾਮ ਨਾਲ ਵੀ ਜਾਣਦੇ ਹਾਂ, ਭਾਬੀ Ranjit Kaur, ਸਟਾਰਟਿੰਗ ਦੇ ਵਿੱਚ ਗਾਣੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਹੋ ਸਕਦਾ ਹੈ ਕਿ ਜਦ ਪੂਰੀ ਫਿਲਮ ਰਿਲੀਜ਼ ਹੋਵੇਗੀ, ਹੋ ਸਕਦਾ ਹੈ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਕਰੈਕਟਰ ਵੀ ਹੋ ਸਕਦਾ ਹੈ। ਸੋ ਸਤਾਈ ਜੂਨ ਨੂੰ ਇਹ ਜਿਹੜੀ ਫਿਲਮ ਹੈ ਰਿਲੀਜ਼ ਹੋਣ ਜਾ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ, ਤੇ ਆਨੰਦ ਮਾਣੋ ਸਭ ਤੋਂ ਪਹਿਲਾਂ ਤੁਸੀਂ ਇਸ ਗਾਣੇ ਦਾ। ਸੋ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ title track Jatt And Juliet three ਦਾ ਕਿਵੇਂ ਲੱਗਾ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।